ਸਸਿਕਾਲ ਦੋਸਤੋ ਕੀ ਹਾਲ ਹੈ ਠੀਕ ਠਾਕ ਹੂੰ ਮੈਂ ਤੁਹਾਡਾ ਆਪਣਾ ਰਾਜਾ ਬੜੇ ਸੋ ਹਜੇ ਕੁਝ ਸਾਥੀ ਜੁੜ ਰਹੇ ਆਪਣੇ ਨਾਲ ਸੋ ਵਰ ਕੀ ਹਾਲ ਹੈ ਸਭ ਠੀਕ ਠਾਕ ਹੂੰ ਅੱਛਾ ਮੈਂ ਪਹਿਲਾਂ ਤਾਂ ਵਧਾਈ ਦੇਣਾ ਚਾਹਨਾ ਹੈ ਕਿ ਅੱਜ ਸਵਧਾਨ ਦੇ ਨਿਰਮਾਤਾ ਦਾ ਯਾਨੀ ਕਿ ਬਾਬਾ ਸਾਹਿਬ ਅੰਬੀਦ ਕਰਦਾ ਜਨਮ ਦਿਨ ਹੈ ਤੇ ਮੈਂ ਅੱਜ ਬਾਬਾ ਸਾਹਿਬ ਅੰਬੇਦਕਰ ਨੂੰ ਸ਼ਾਦਾ ਦੇ ਫੁੱਲ ਭੇਟ ਕਰਦਾ ਹੋਇਆ ਉਹਨਾਂ ਦੀ ਯਾਦ ਦੇ ਵਿੱਚ ਮੈਂ ਅੰਮ੍ਰਿਤਸਰ ਸਾਹਿਬ ਵਿਖੇ ਸਮਾਗਮ ਤੇ ਬਾਬਾ ਸਾਹਿਬ ਅੰਬੇਦਕਰ ਦੇ ਪਹੁੰਚ ਰਿਹਾ ਜਾ ਰਿਹਾ ਹਾਂ ਸੋ ਦੋਸਤੋ ਉੱਥੇ ਬਾਬਾ ਸਾਹਿਬ ਦੇ ਬਾਰੇ ਉਹਨਾਂ ਨੇ ਕੀ ਕੀਤਾ ਇਸ ਦੇਸ਼ ਦੇ ਲੋਕਾਂ ਦੇ ਲਈ ਉੱਥੇ ਚਰਚਾ ਕਰਾਂਗੇ ਨਾਲ ਹੀ ਨਾਲ ਮੈਂ ਅੱਜ ਦਾ ਜਿਹੜਾ ਇਹ ਲਾਈਵ ਹੋ ਰਿਹਾ ਹੈ ਇਹਦੇ ਤੇ ਜਿਸ ਪ੍ਰਕਾਰ ਕੱਲ ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਉਕੀ ਦੇ ਲੀਡਰ ਉਹਨਾਂ ਤੇ ਸਰਕਾਰ ਨੇ ਜਾਣੀ ਕੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਮਕਦਮਾ ਦਰਜ ਕਰ ਦਿੱਤੇ ਗਏ ਹਨ। ਔਰ ਨਾਨ ਬੇਲੇਬਲ ਉਹ ਮਕਦਮੇ ਨੇ। ਔਰ ਉਹਨਾਂ ਦੇ ਘਰ ਦੇ ਬਾਹਰ ਨੋਟਿਸ ਲਾ ਦਿੱਤਾ ਗਿਆ। ਕਿ ਕੱਲ ਨੂੰ ਤੁਸੀਂ ਪੇਸ਼ ਹੋਣਾ ਹੈ। ਲੇਕਿਨ ਅੱਜ ਜ਼ਰੂਰੀ ਰਜੇਵੀਆਂ ਦੇ ਕਰਕੇ ਮੇਰਾ ਖਿਆਲ ਪੁਲਿਸ ਨੂੰ ਉਹਨਾਂ ਦੇ ਨੋਟਿਸ ਦਾ ਜਵਾਬ ਦਿੱਤਾ ਹੈ। ਔਰ ਹੋ ਸਕਦਾ ਹੈ ਇਹਰੇ ਬਾਰੇ ਕੱਲ ਸਮੁੱਚੀ ਕਾਂਗਰਸ ਚਰਚਾ ਕਰਕੇ ਅਗਲਾ ਫੈਸਲਾ ਤੁਹਾਨੂੰ ਦੱਸੇਗੀ ਨਾਲ ਹੀ ਨਾਲ ਪਰਚਾ ਕਿਉਂ ਦਰਜ ਕੀਤਾ ਗਿਆ ਜਨਾਬ ਜਨਾਬੇ ਆਲੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਰਾ ਨੇ ਕਿਉਂ ਕੀਤਾ ਮਕਦਮਾ ਦਰਜ ਉਹ ਕਹਿਣ ਲੱਗੇ ਕੀ ਪ੍ਰਤਾਪ ਸਿੰਘ ਬਾਜਵਾ ਨੇ ਅਗਲੇ 32 ਹੈਂਡ ਗ੍ਰਨੇਡ ਦੀ ਜਾਣਕਾਰੀ ਦੇਣ ਉਹ ਜਿਹੜੀ ਉਹਨਾਂ ਨੇ ਟੈਲੀਵਿਜ਼ਨ ਤੇ ਕਹੀ ਕਿ ਮੇਰੇ ਕੋਲੇ ਇਨਫੋਰਮੇਸ਼ਨ ਹੈ ਕਿ 18 ਜਿਹੜੇ ਚੱਲ ਚੁੱਕੇ ਐ ਤੇ 32 ਹੋਰ ਬਕਾਇਆ ਬਾਕੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਇਨਫੋਰਮੇਸ਼ਨ ਸਾਨੂੰ ਦੇਣੀ ਸੀ ਭਾਈ ਤੁਹਾਨੂੰ ਕੀ ਦੇਣੀ ਸੀ ਤੁਸੀਂ ਤਾਂ ਇਹ ਗੱਲ ਕਹਿ ਰਹੇ ਹੋ ਵੀ ਜਿਵੇਂ ਤੁਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਫੋਨ ਕਰਕੇ ਸਲਾਹ ਮੰਗਦੇ ਹੋ ਜਾਂ ਕਿਸੇ ਵਿਰੋਧੀ ਦੇ ਲੀਡਰ ਨੂੰ ਬੋਲਣ ਦਿੰਦੇ ਹੋ ਤੁਸੀਂ ਤਾਂ ਬੋਲਣ ਨਹੀਂ ਦਿੰਦੇ ਵਿਧਾਨ ਸਭਾ ਜੀ ਵੀ ਇਸ ਪ੍ਰਕਾਰ ਦਾ ਰਵਈਆ ਹੈ ਉਹ ਸਾਰੀ ਦੁਨੀਆ ਜਾਣਦੀ ਹੈ ਸਾਹਿਬ ਜੀ ਤੇ ਹੁਣ ਨਹੀਂ ਤੁਹਾਡੀ ਪੰਜਾਬ ਦੀ ਪੁਲਿਸ ਜਿਹੜੀ ਪੁੱਛਣ ਆਲੀ ਹੋਵੇ ਵੀ ਪੁੱਛਦੀ ਹੋਵੇ ਵੀ ਦੱਸੋ ਸਰ ਤੁਹਾਡਾ ਕੀ ਟਿੱਪਾ ਟਿੱਪਣੀ ਹੈ ਇਹਦੇ ਤੇ ਇਸ ਤਰ੍ਹਾਂ ਦਾ ਸਖਾਵਾਂ ਮਾਹੌਲ ਤੁਸੀਂ ਬਣ ਨਹੀਂ ਦਿੱਤਾ ਪੰਜਾਬ 'ਚ ਪਹਿਲਾਂ ਹੁੰਦਾ ਸੀ ਕਿਸੇ ਸਮੇਂ ਦੇ ਵਿੱਚ ਮੈਂ ਯਾਦ ਕਰਾਂ ਸੰਵਧਾਨ ਦੇ ਨਿਰਮਾਤਾ ਦੀ ਗੱਲ ਕਰਾਂ ਅਜ ਬਾਬਾ ਸਾਹਿਬ ਉਮੀਦ ਕਰਦੀ ਇਹ ਆਪਣੀ ਪਾਰਟੀ 'ਚੋਂ ਜਿੱਤੇ ਸਨ ਕੇਵਲ ਇੱਕ ਦੋ ਮੈਂਬਰ ਸਨ ਤੇ ਜਦੋਂ ਕਨਸਟਿਟਿਊਐਂਟ ਅਸੈਂਬਲੀ ਦਾ ਨਿਰਮਾਣ ਹੋਇਆ ਉਦੋਂ ਸਰਕਾਰ ਕੋਲੇ ਬਹੁਮਤ ਸੀ ਕਾਂਗਰਸ ਪਾਰਟੀ ਦੀ ਕੋਲੇ 200 ਤੋਂ ਵੱਧ ਲੋਕ ਜਿੱਤੇ ਸਨ ਲੇਕਿਨ ਇਸੇ ਬਾਪਯੂਦ ਵੀ ਬਾਬਾ ਸਾਹਿਬ ਅੰਬੇਦਕਰ ਨੂੰ ਲਾਅ ਮਨਿਸਟਰ ਬਣਾਇਆ ਗਿਆ ਉਹ ਕਾਂਗਰਸ ਪਾਰਟੀ ਦੇ ਮੈਂਬਰ ਨਹੀਂ ਸੀ ਇਸ ਤਰ੍ਹਾਂ ਆਪੋਜੀਸ਼ਨ ਦੀ ਔਰ ਵਿਰੋਧੀਆਂ ਦੀ ਆਵਾਜ਼ ਸੁਣੀ ਜਾਂਦੀ ਹੈ ਪਰ ਤੋਂ ਉਹ ਇਸ ਬਾਰੇ ਕੀ ਪਤਾ ਹੁਣ ਮੈਂ ਜਿਹੜੀ ਗੱਲ ਕਹਿਣੀ ਚਾਹਣਾ ਹੈ ਅਖਬਾਰ 'ਚ ਇਹ ਗੱਲ ਲੱਗੀ ਹੈ ਮੈਂ ਉਹਦਾ ਟਵੀਟ ਵੀ ਕੀਤਾ ਬਾਜਵਾ ਸਾਹਿਬ ਨੇ ਔਰ ਮੈਂ ਉਹਨੂੰ ਰੀਟਵੀਟ ਕਰਕੇ ਉਹਦੀ ਪੁਸ਼ਟੀ ਵੀ ਪ੍ਰੈਸ ਕਾਨਫਰੰਸ ਦੇ ਰਾਹੀਂ ਕੀਤੀ ਹੈ ਹਿੰਦੀ ਅਖਬਾਰ ਨੇ ਲਿਖਿਆ ਕਿ 55 ਹੈਂਡਗ੍ਰਨੇਡ ਆਏ ਹੋਏ ਹੈ ਜਿਹਦੇ ਵਿੱਚੋਂ ਪੁਲਿਸ ਕਹਿ ਰਹੀ ਹੈ ਅਜੇ ਨੋ ਲਾਪਤਾ ਲੱਭਣੇ ਬਾਕੀ ਹੈ ਪੁਲਿਸ ਕਹਿ ਰਹੀ ਹੈ ਮੇਰਾ ਮੰਨ ਲਓ ਉਹ ਅਖਬਾਰ ਤੇ ਵੀ ਪਰਚਾ ਦੇ ਦਿਓ ਕਿ ਜੇ ਬਾਜਵਾ ਸਾਹਿਬ ਨੇ ਕਹਿਤਾ ਕਿਉਂਕਿ ਜਿਸ ਪ੍ਰਕਾਰ ਦੇ ਹਾਲਾਤ ਹੈ ਹਰ ਵਿਅਕਤੀ ਨੂੰ ਲੱਗਦਾ ਹੈ ਵੀ ਤੜਕੇ ਸੁਨੇਹਾ ਆਇਆ ਹੈਂਡ ਗ੍ਰਨੇਡ ਗੰਦਾ ਤੁਹਾਡੀ ਤਾਂ ਇੰਟੈਲੀਜੈਂਸੀ ਫੇਲ ਹੈ ਹੀ ਹੈ ਦਿੱਲੀ ਵਾਲਿਆਂ ਨੇ ਤੁਹਾਨੂੰ ਕਿਹਾ ਸੀ 48 ਦਿਨ ਪਹਿਲਾਂ ਕਿਸੇ Hindu ਵਿਅਕਤੀ ਤੇ ਹਮਲਾ ਹੋ ਸਕਦਾ ਹੈ ਲੀਡਰ ਤੇ ਤੇ ਹੋਇਆ ਕਾਲੀਆ ਸਾਹਬ ਤੇ ਸੋ ਬਾਜਵਾ ਸਾਹਿਬ ਨੇ ਕਿਹਾ ਮੇਰੇ ਮੁਤਾਬਕ ਹਜੇ ਹੋਰ ਹਮਲੇ ਵੀ ਹੋਣੇ ਬਾਕੀ ਐ ਇਹਨਾਂ ਤੇ ਗੌਰ ਫਰਮਾਏ ਔਰ ਇੱਕ ਮੀਡੀਅਮ ਮਾਧਿਅਮ ਜਿਹੜਾ ਚੈਨਲ ਦਾ ਚੁਣਿਆ ਗਿਆ ਉਹਨੇ ਰਾਹੀਂ ਤੁਹਾਨੂੰ ਅਦਲਾ ਦੇਣ ਦੀ ਕੋਸ਼ਿਸ਼ ਕੀਤੀ ਚਾਹੀਦਾ ਤਾਂ ਇਹ ਸੀ ਟੈਲੀਫੋਨ ਕਰਕੇ ਪੁੱਛਦੇ ਕਿ ਬਾਜਵਾ ਸਾਹਿਬ ਦੱਸੋ ਕਿਤੇ ਔਰ ਘਟਨਾ ਨਾ ਹੋ ਜੇ ਲੇਕਿਨ ਤੁਸੀਂ ਡਰੋਂ ਦਾ ਕੰਮ ਕੀਤਾ ਬਾਜਵਾ ਸਾਹਿਬ ਨੂੰ ਵੀ ਪਰਚਾ ਦੇ ਦਿਓ ਆਵਾਜ਼ ਬੰਦ ਕਰ ਦਿਓ ਇਹਨਾਂ ਦੀ ਤੇ ਅੰਦਰ ਡੱਕ ਲੋ ਕਿਉਂਕਿ ਕਈ ਚਿਰ ਤੋਂ ਤੁਹਾਡੀ ਤਮੰਨਾ ਸੀ ਇਸ ਗੱਲ ਦੀ ਕਿ ਇਹਨਾਂ ਨੂੰ ਅੰਦਰ ਦੇਈਏ ਤੇ ਉਹ ਤਮੰਨਾ ਤੁਸੀਂ ਪੂਰੀ ਕਰਨਾ ਸੇ ਪਰਚਾ ਦਿੱਤਾ ਇਹ ਗੱਲ ਬਾਜਵਾ ਸਾਹਿਬ ਨਹੀਂ ਕਹਿੰਦੇ ਇਹ ਗੱਲ ਅਸੀਂ ਵੀ ਕਹਿੰਨੇ ਆ ਜੋ ਉਹਨਾਂ ਨੇ ਕਿਹਾ ਹੈ ਇਹ ਪਾਈ ਇਸ ਤਰ੍ਹਾਂ ਦੇ ਹਾਲਾਤ ਪੰਜਾਬ ਚ ਹੈ ਗਿਆ ਫਿਰ ਕੱਲ ਨੂੰ ਸਾਡੇ ਦੇ ਵੀ ਪਰਚਾ ਦੇ ਦੇਉਗੇ ਪਰ ਇਹ ਗੱਲ ਅੱਜ ਮੈਨੂੰ ਮੇਰੇ ਸਾਥੀਆਂ ਨੇ ਟੈਲੀਫੋਨ ਕੀਤਾ ਬਹੁਤ ਸਾਰਿਆਂ ਨੇ ਜਿਹੜੇ ਪ੍ਰਧਾਨਾਂ ਨੇ ਐਮ ਐਲ ਏ ਸਾਥੀਆਂ ਨੇ ਹਰਕੀਰਤ ਜੀ ਦਾ ਆਇਆ ਨਾਗਰਾ ਜੀ ਦਾ ਆਇਆ ਜੀਰਾ ਜੀ ਦਾ ਆਇਆ ਹੋਰ ਕਈ ਸਾਥੀਆਂ ਨੇ ਮੈਨੂੰ ਟੈਲੀਫੋਨ ਕੀਤੇ ਨੌਜਵਾਨ ਸਾਥੀ ਸਾਰੇ ਯੰਗ ਐਮ ਐਲ ਏ ਨੇ ਯਾਰੇ ਤਾਂ ਬੜੀ ਗਲਤ ਗੱਲ ਐ ਇਹ ਤਾਂ ਆਪਾਂ ਸਾਰੇ ਕਹਿੰਦੇ ਆ ਫਿਰ ਸਾਰਿਆਂ ਦੇ ਪਰਚਾ ਦੇ ਦਿਓ ਅਖਬਾਰ ਤੇ ਵੀ ਦੇ ਦਿਓ ਸੋ ਇਹ ਗੱਲ ਚੰਗੀ ਨਹੀਂ ਤੁਸੀਂ ਕਿਹਾ ਸੀ 골ਡੀ ਫੜ ਕੇ ਲਿਆਂਦਾ ਉਥੋਂ ਬਾਹਰੋਂ ਇਹ ਵੀ ਤਾਂ ਮਿਸ ਇਨਫੋਰਮੇਸ਼ਨ ਸੀਗੀ ਸੋ ਇਹ ਸਰਾਂ ਨਹੀਂ ਹੋਣਾ ਚਾਹੀਦਾ ਅਸੀਂ ਸਾਰੇ ਸਾਡੇ ਸੀਐਲਪੀ ਲੀਡਰ ਦੇ ਨਾਲ ਆਂ ਔਰ ਮੈਂ ਕੱਲ ਵੀ ਕਹਿਆ ਸੀ ਅੱਜ ਵੀ ਕਹਿੰਦਾ ਕਿਸੇ ਪਰਵਾਹ ਦੀ ਕਿਸੇ ਗੱਲ ਦੀ ਪਰਵਾਹ ਨਹੀਂ ਕਰਦੇ ਔਰ ਮੈਨੂੰ ਲੱਗਦਾ ਹੈ ਕਿ ਪ੍ਰਮਾਤਮਾ ਚੜ੍ਹਦੀ ਕਲਾ ਰੱਖੇਗਾ ਕਾਂਗਰਸ ਪਾਰਟੀ ਨੂੰ ਪਰ ਤੁਹਾਡੀਆਂ ਇਹ ਹਰਕਤਾਂ ਵੇਖ ਕੇ ਤੁਹਾਨੂੰ ਲੋਕਾਂ ਨੇ ਮaafਰੀ ਕਰਨਾ ਇਹ ਗੱਲ ਯਾਦ ਰੱਖਿਓ ਮਾਨ ਸਾਹਿਬ ਇਹ ਮਤ ਸਮਝੋ ਵਿੰਤਾ ਬਦਲਦੇ ਰਹਿੰਦੇ ਸੋ ਮੇਰੀ ਗੁਜ਼ਾਰਿਸ਼ ਹੈ ਸਾਰੇ ਮੁਲਕ ਦੇ ਸਾਰੇ ਪੰਜਾਬ ਵਾਲੇ ਇਹ ਗੱਲ ਕਹਿੰਦੇ ਆ ਕੋਈ ਟੀਵੀ ਤੇ ਨਹੀਂ ਕਹਿੰਦਾ ਕੋਈ ਖੁੰਡਾਂ ਤੇ ਕਹਿ ਰਿਹਾ ਕੋਈ ਸੱਤਾਚ ਕਹਿ ਰਿਹਾ ਹੈ ਕੋਈ ਵਿੜਿਆਚ ਕਹਿ ਰਿਹਾ ਹੈ ਕਿ ਬੰਬ ਦਮਾਕੇ ਹੋ ਰਿਹਾ ਹੈ ਕਰੋ ਨਾ ਕੁਝ ਕਰਦੇ ਹੋਏ ਤਾਂ ਸਾਡੇ ਲੀਡਰ ਤੇ ਤੁਸੀਂ ਸੀਐਲਪੀ ਲੀਡਰ ਤੇ ਪਰਚਾ ਦੇਤਾ ਕੋਈ ਗੱਲ ਨਹੀਂ ਕੱਲ ਨੂੰ ਆਵਾਂਗੇ ਔਰ ਦੇਖਾਂਗੇ ਕਿਸਮੇ ਹੈ ਕਿੰਨਾ ਹੈ ਦਮ ਕੱਲ ਨੂੰ ਆਵਾਂਗੇ ਜਨਾਬ ਔਰ ਸਾਰੇ ਪੰਜਾਬ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕੱਲ ਨੂੰ ਆਪਾਂ ਚਰਚਾ ਕਰਾਂਗੇ ਔਰ ਠੀਕ 10:30 ਵਜੇ ਕਾਂਗਰਸ ਕਮੇਟੀ ਦੇ ਦਫਤਰ ਆਪਾਂ ਇਕੱਠੇ ਹੋ ਕੇ ਅੱਗੇ ਵਾਲੀ ਜਿਹੜੀ ਰਣਨੀਤੀ ਹੈ ਉਹ ਬਣਾਵਾਂਗੇ ਕਿ ਆਪਣੀ ਅਗਲੀ ਰਣਨੀਤੀ ਕੀ ਹੈ ਸੋ ਮੇਰੀ ਬੇਨਤੀ ਹੈ ਸਾਰੇ ਲੀਡਰ ਸਹਿਬਾਨਾਂ ਨੂੰ ਜਿਹੜੇ ਵੀ ਕਾਂਗਰਸ ਪਾਰਟੀ ਦੇ ਸਿਪਾ ਸਲਾਰ ਤੇ ਪਿਆਰ ਕਰਨ ਵਾਲੇ ਐ ਸਾਰੇ ਜਾਣੇ ਠੀਕ 10:30 ਵਜੇ ਕਾਂਗਰਸ ਕਮੇਟੀ ਦੇ ਦਫਤਰ ਤੁਸੀਂ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਉਹ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਤਗੜੇ ਹੋ ਕੇ ਅੱਜ ਤੁਸੀਂ ਸਵਿਧਾਨ ਵਾਲੇ ਦੇ ਲੜਾਈ ਲੜਨੀ ਹੈ ਔਰ ਇਸ ਗੁੰਗੀ ਬੈਰੀ ਸਰਕਾਰ ਦਾ ਔਰ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਦਾ ਅੱਜ ਮੂੰਹ ਤੋੜ ਮਾਰ ਜਵਾਬ ਵੀ ਤੁਸੀਂ ਲੋਕਾਂ ਨੇ ਦੇਣਾ ਹੈ ਧੰਨਵਾਦ ਮਿਲਦੇ ਆਂ ਫਿਰ